ਕਿ ਉਹਨਾਂ ਨਾਲ ਅਫਸੋਸ ਵੀ ਕਰਨਾ ਹੈ, ਜਿਹੜੇ ਕਾਰਨ ਉਹ ਇੱਥੇ ਪੈਰੋਲ ਦੇ ਉੱਤੇ ਡਿਬਰੂਗੜ੍ਹ ਤੋਂ ਆਏ ਹੈ। ਪਰ ਸਾਨੂੰ Government of India accommodate, adjust ਨਹੀਂ ਕਰ ਰਹੀ ਕਿਸੇ ਤਰ੍ਹਾਂ। ਐਡਜਸਟ ਅੰਗਰੇਜ਼ ਵੀ ਕਰਦੇ ਹੁੰਦੇ ਸੀਗੇ, ਪਰ ਇਹ ਹਿੰਦੂਤਵਾ ਦੀ ਬੀਜੇਪੀ ਦੀ ਸਰਕਾਰ ਸਾਨੂੰ ਕਿਸੇ ਤਰ੍ਹਾਂ ਦੀ ਸਹੂਲਤ ਨਹੀਂ ਦਿੰਦੀ। ਹੁਣ ਮੈਂ ਲੈਫਟੀਨੈਂਟ ਗਵਰਨਰ ਜਿਹੜੇ ਹੈਗੇ ਆ ਦਿੱਲੀ ਦੇ, ਉਹਨਾਂ ਨੂੰ ਚਿੱਠੀ ਲਿਖਿਆ ਕਿ ਇਹ ਮੈਂ ਅਕਾਲ ਤਖਤ ਦੇ ਜਥੇਦਾਰ ਹਵਾੜਾ ਸਾਹਿਬ ਨੂੰ ਮਿਲਣਾ ਚਾਹੁੰਦਾ ਹਾਂ, ਸ਼ਬੀਰ ਸ਼ਾਹ ਨੂੰ ਮਿਲਣਾ ਚਾਹੁੰਦਾ ਹਾਂ, ਮਲਕ ਸਾਹਿਬ ਨੂੰ, ਜਿਹੜੇ ਕਸ਼ਮੀਰੀ ਪ੍ਰਿਜ਼ਨਰਸ ਹੈ, ਉਹਨਾਂ ਨੂੰ ਮਿਲਣਾ ਚਾਹੁੰਦਾ ਹੈ। ਉਹ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ। ਅਸੀਂ ਕਸ਼ਮੀਰ ਜਾ ਰਹੇ ਸੀਗੇ ਸਿੱਖਾਂ ਦਾ ਪਤਾ ਲੈਣ, ਕਿਉਂ ਕਰਕੇ ਦੋ ਹਜ਼ਾਰ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਬਿਲ ਕਲਿੰਟਨ ਆਏ ਸੀਗੇ, ਇੰਡੀਅਨ ਆਰਮੀ ਨੇ ਤਰਤਾਲੀ ਨੌਜਵਾਨ ਸਿੱਖ ਬੇਗੁਨਾਹ ਪਿੰਡ ਚਿੱਠੀ ਸਿੰਘਪੁਰੇ ਕਸ਼ਮੀਰ ਦੇ ਵਿੱਚ ਸ਼ਹੀਦ ਕਰ ਦਿੱਤੇ ਸੀਗੇ। ਅਜੇ ਤੱਕ ਉਹਨਾਂ ਦੀ ਇਨਕੁਆਇਰੀ ਨਹੀਂ ਹੋਈ, ਉਹਨਾਂ ਦੀ ਤਫਤੀਸ਼ ਨਹੀਂ ਹੋਈ। ਹੁਣ ਮੋਦੀ ਸਾਹਿਬ ਦੀ ਸਰਕਾਰ ਨੇ ਜੈ ਸ਼ੰਕਰ ਜੀ ਜਿਹੜੇ ਫੋਰਨ ਮਿਨਿਸਟਰ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਰਾਅ ਦੇ ਮੁਖੀ ਹੈ, ਆਈਬੀ ਦੇ ਮੁਖੀ ਹੈ, ਇਹਨਾਂ ਨੇ ਨਵਾਂ ਦੌਰ ਸ਼ੁਰੂ ਕਰ ਦਿੱਤਾ ਕਿ ਕੈਨੇਡਾ ਦੇ ਵਿੱਚ ਨਿੱਜਰ ਸਾਹਿਬ ਨੂੰ ਮਾਰਤਾ ਹੈ, ਫਿਰ ਰਿਪੁਦਮਨ ਸਿੰਘ ਮਲਕ ਨੂੰ ਮਾਰਤਾ ਹੈ, ਸਰਦੂਲ ਸਿੰਘ ਨੂੰ ਮਾਰ ਦਿੱਤਾ ਹੈ, ਬਰਤਾਨੀਆ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਮਾਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਬਾਜਵਾ ਨੂੰ ਮਾਰ ਦਿੱਤਾ ਹੈਗਾ, ਰੋਡੇ ਨੂੰ ਮਾਰ ਦਿੱਤਾ ਪਾਕਿਸਤਾਨ ਦੇ ਵਿੱਚ, ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾ ਦਿੱਤਾ ਹੈ, ਪੰਜਾਬ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਮਰਵਾਤਾ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਨਵਾਂ ਫਰੰਟ ਇੰਡੀਆ ਨੇ ਸਿੱਖਾਂ ਦੇ ਖਿਲਾਫ ਖੋਲ੍ਹ ਲਿਆ, ਇਹਦਾ ਇਹ ਨਤੀਜੇ ਮਾੜੇ ਨਿਕਲਣਗੇ। ਇਸ ਕਰਕੇ ਅਮਰੀਕਾ ਨੇ ਵੀ ਕੋਈ ਘੱਟ ਨਹੀਂ ਕੀਤੀ।
ਜਦੋਂ ਜੀ ਟਵੰਟੀ ਦੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਸੀਗੀ, ਉਦੋਂ ਅਮਰੀਕਾ ਦੇ ਪ੍ਰੈਜ਼ੀਡੈਂਟ ਬਾਈਡਨ ਸਾਹਿਬ ਆਏ ਸੀਗੇ। ਉਹਨਾਂ ਨੇ ਮੋਦੀ ਸਾਹਿਬ ਨਾਲ ਗੱਲਬਾਤ ਕੀਤੀ ਕਿ ਤੁਹਾਡਾ ਕੋਈ ਹੱਕ ਨਹੀਂ ਸੀ ਕਿ ਤੁਸੀਂ ਪੰਨੂ ਨੂੰ ਮੰਗਵਾਉਣ ਦੀ ਕੋਸ਼ਿਸ਼ ਕਰੋ ਸਾਡੇ ਅਮਰੀਕਾ ਦੀ ਧਰਤੀ ਦੇ ਉੱਤੇ। ਤੇ ਫਿਰ ਮੋਦੀ ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਹੋਣ ਦਿੱਤੀ ਉਹਨਾਂ ਦੀ। ਫਿਰ ਜਿਹੜੇ ਅਗਲਾ ਪੜਾਅ ਸੀ ਬਾਈਡਨ ਸਾਹਿਬ ਦਾ, ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਤੋਂ ਬਾਅਦ ਜਿਹੜੀ ਇਹ ਮਾਰ ਕੁਟਾਈ ਸ਼ੁਰੂ ਇੰਡੀਆ ਨੇ ਕਰਾਤੀ ਹੈ, ਅਮਰੀਕਾ ਦੀ ਸਰਕਾਰ ਨੇ ਆਪਣਾ ਸੈਕਟਰੀ ਆਫ ਸਟੇਟ ਬਲਿੰਕਨ ਸਾਹਿਬ ਨੂੰ ਭੇਜਿਆ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੁਲੀਵਨ ਸਾਹਿਬ ਨੂੰ ਭੇਜਿਆ, ਐਫ ਬੀ ਆਈ the director ਭੇਜਿਆ, ਫਿਰ ਜਿਹੜਾ ਡਿਫੈਂਸ ਦਾ ਸੈਕਟਰੀ ਹੈ ਮਿਸਟਰ ਆਸਟਨ, ਉਹਨੂੰ ਭੇਜਿਆ ਕਿ ਤੁਸੀਂ ਪੂਰਾ ਪਤਾ ਲੈ ਕੇ ਆਓ ਕਿ ਇਹ ਜਿਹੜੇ ਅਸੈਸੀਨੇਸ਼ਨ, ਸਿਆਸੀ ਕਤਲ ਹੋ ਰਹੇ ਹੈ ਸਾਡੇ ਲਹਿੰਦੇ ਵੱਲ ਜਮਹੂਰੀਅਤ ਪਸੰਦ ਮੁਲਕਾਂ ਦੇ, ਇਹਦੇ ਬਾਰੇ ਤੁਸੀਂ ਪੂਰੀ ਵਾਕਫੀਅਤ ਲੈ ਕੇ ਆਓ। ਸੋ ਇਹ ਸੰਬੰਧ ਇੰਡੀਆ ਦੇ ਵਿਗੜਦੇ ਵਿਗੜਦੇ ਇੱਥੋਂ ਤੱਕ ਚਲੇ ਗਏ ਕਿ ਹੁਣ ਇੰਡੀਆ ਨੇ ਆਪਣਾ ਵਿਦੇਸ਼ੀ ਵਜ਼ੀਰ ਜੈ ਸ਼ੰਕਰ ਜੀ ਨੂੰ ਰੂਸ ਭੇਜਿਆ ਕਿ ਤੁਸੀਂ ਰੂਸ ਦੇ ਨਾਲ ਨਵੇਂ ਸੰਬੰਧ ਬਣਾ ਕੇ ਆਓ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਿੱਖਾਂ ਨੂੰ ਜੇ ਇਸ ਤਰ੍ਹਾਂ ਤੰਗ ਕਰਨਗੇ ਤੇ ਇਸ ਤਰ੍ਹਾਂ ਦੂਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਐਸ ਜੀ ਪੀ ਸੀ ਤੇ ਬਾਦਲ ਸਾਹਿਬ ਜਿਹੜੇ ਕਹਿੰਦੇ ਆ ਕਿ ਸਾਡੀ ਸਭ ਤੋਂ ਵੱਡੀ ਅਕਾਲੀ ਪਾਰਟੀ ਹੈ, ਇਹ ਜੇ ਗੱਲ ਹੀ ਨਹੀਂ ਕਰਨਗੇ ਸਿੱਖਾਂ ਦੀ, ਜਿੱਥੇ ਜਿੱਥੇ ਅਮਰੀਕਾ 'ਚ ਕਤਲ ਹੋ ਰਹੇ ਹੈ, ਕੈਨੇਡਾ 'ਚ, ਯੂਕੇ 'ਚ, ਪਾਕਿਸਤਾਨ ਦੇ ਵਿੱਚ, ਇੱਥੇ, ਤੇ ਇੰਨੀ ਸਖਤੀ ਸਾਡੇ ਉੱਤੇ ਕੀਤੀ ਹੋਈ ਹੈ। ਹੁਣ ਅਸੀਂ ਦਰਖਾਸਤ ਦਿੱਤੀ ਹੈ ਡੀਸੀ ਅੰਮ੍ਰਿਤਸਰ ਨੂੰ ਕਿ ਸਾਨੂੰ ਡਿਬਰੂਗੜ੍ਹ ਜਾਣ ਦਿਓ ਤੇ ਅਸੀਂ ਉੱਥੇ ਮਿਲ ਕੇ ਆਈਏ, ਤੇ ਉਹ ਦਰਖਾਸਤ ਵੀ ਮਨਜ਼ੂਰ ਨਹੀਂ ਹੋ ਰਹੀ। ਸੋ ਮੇਰਾ ਮਤਲਬ ਹੈ ਕਿ ਇਹ ਕੰਮ ਬਹੁਤ ਕੰਪਲੈਕਸ ਹੋ ਰਿਹਾ ਹੈ, ਜਿਹੜਾ ਕਿ ਇਹ ਨਹੀਂ ਹੋਣਾ ਚਾਹੀਦਾ ਤੇ ਇਸ ਤਰ੍ਹਾਂ ਸਿੱਖਾਂ ਨੂੰ ਤਾੜ ਕੇ ਨਹੀਂ ਰੱਖ ਸਕਦੇ ਹੈਗੇ। ਅਸੀਂ ਬਿਲਕੁਲ ਕਿਸੇ ਦੇ ਗੁਲਾਮ ਨਹੀਂ ਹੈ, ਅਸੀਂ ਇੰਡੀਪੈਂਡੈਂਟ ਹੈ, ਕਿਉਂ ਕਰਕੇ ਜਿਹੜਾ ਸੰਵਿਧਾਨ ਜੋ ਉੱਨੀ ਸੌ ਪੰਜਾਹ ਦੇ ਵਿੱਚ ਬਣਿਆ ਸੀਗਾ, ਉਹਦੇ ਵਿੱਚ ਬਣਾਉਣ ਵਾਲੀ ਕੰਸਟੀਟਿਊਐਂਟ ਕਮੇਟੀ ਜਿਹੜੀ ਸੀਗੀ, ਉਹਦੇ ਵਿੱਚ ਦੋ ਸਿੱਖ ਨੁਮਾਇੰਦੇ ਸੀਗੇ, ਸਰਦਾਰ ਭੁਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ। ਜਦੋਂ ਉਹਨਾਂ ਨੇ ਦੇਖਿਆ ਕਿ ਜਿਹੜੇ ਗਾਂਧੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਨਹਿਰੂ ਨੇ ਵਾਅਦੇ ਕੀਤੇ ਸੀ, ਉਹ ਸੰਵਿਧਾਨ ਦੇ ਵਿੱਚ ਨਹੀਂ ਪਾਏ, ਸਗੋਂ ਸਿੱਖਾਂ ਨੂੰ ਕਹਿਤਾ ਆਰਟੀਕਲ ਪੱਚੀ ਦੇ ਵਿੱਚ ਕਿ ਸਿੱਖ ਹਿੰਦੂ ਮਜ਼ਹਬ ਦਾ ਇੱਕ ਹਿੱਸਾ ਹੈ, ਤਾਂ ਫਿਰ ਉਹਨਾਂ ਨੇ ਦਸਤਖਤ ਹੀ ਨਹੀਂ ਕੀਤੇ। ਸਿੱਖਾਂ ਦੇ ਨੁਮਾਇੰਦਿਆਂ ਨੇ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਕੀਤੇ, ਜਿਹਦਾ ਮਤਲਬ ਹੈ ਕਿ ਅਸੀਂ ਮਜਬੂਰਨ ਅਸੀਂ ਕਾਨੂੰਨ ਦੇ ਵਿੱਚ ਤਾਂ ਮੰਨਦੇ ਹਾਂ, ਪਰ ਸਾਡੇ ਉੱਤੇ ਸੰਵਿਧਾਨ ਲਾਗੂ ਨਹੀਂ ਹੁੰਦਾ, ਕਿਉਂ ਕਰਕੇ ਸਾਡੇ ਨੁਮਾਇੰਦਿਆਂ ਨੇ ਇਹ ਦਸਤਖਤ ਹੀ ਨਹੀਂ ਕੀਤੇ। ਸੋ ਇਹ ਸਾਰੀ ਕਨਸਟੀਟਿਊਸ਼ਨਲ ਗੱਲ ਹੈ ਕਿ ਇਸ ਤਰ੍ਹਾਂ ਜ਼ਬਰ ਕਰਨਾ ਮੋਦੀ ਸਾਹਿਬ ਦਾ, ਸ਼ਾਹ ਜੀ ਦਾ, ਕਦੇ ਕਸ਼ਮੀਰੀਆਂ ਨੂੰ ਮਾਰਤਾ, ਹੁਣ ਕਸ਼ਮੀਰੀਆਂ ਦੇ ਤਿੰਨ ਬੰਦੇ ਫੜ ਕੇ ਮਾਰਤੇ ਫੌਜ ਨੇ, ਉੱਥੇ ਦਿਨ ਰਾਤ ਉੱਥੇ ਮੁਸਲਮਾਨਾਂ ਨੂੰ ਮਾਰੀ ਜਾਂਦੇ ਹੈ। ਹੁਣ ਜਿਹੜੇ ਆਦਿਵਾਸੀ ਹੈਗੇ ਹੈ ਛੱਤੀਸਗੜ੍ਹ ਦੇ ਵਿੱਚ, ਉੱਥੇ ਹੋਰ ਪੁਲਿਸ ਭੇਜਦੀ ਹੈ ਕਿ ਜਿਹੜੇ ਇਹ ਟ੍ਰਾਈਬਲਸ ਹੈਗੇ ਹੈ ਇਹਨਾਂ ਨੂੰ ਹੋਰ ਕਾਬੂ ਕਰੋ। ਸੋ ਸਾਰਾ ਸਿਲਸਿਲਾ ਵਿਗੜ ਗਿਆ ਇਹ, ਤੇ ਮੈਂ ਸਮਝਦਾ ਕਿ ਇਹ ਠੀਕ ਨਹੀਂ ਹੈ ਹਿੰਦੁਸਤਾਨ ਦੇ ਲਈ। ਵੀ ਸਾਡੀ ਗੱਲ ਸੁਣਨੀ ਚਾਹੀਦੀ ਹੈ, ਬਾਰਡਰ ਖੋਲ੍ਹਣੇ ਚਾਹੀਦੇ ਹੈ, ਸਾਡਾ ਇਹ ਵਪਾਰ ਸ਼ੁਰੂ ਹੋਣਾ ਚਾਹੀਦਾ ਪਾਕਿਸਤਾਨ, ਅਫਗਾਨਿਸਤਾਨ, ਈਰਾਨ, ਇਰਾਕ ਦੇ ਨਾਲ, ਜਿਹਦੇ ਨਾਲ ਸਾਡੇ ਵਿੱਚ ਖੁਸ਼ਹਾਲੀ ਆਵੇ। ਸਾਨੂੰ ਬਿਲਕੁਲ ਹੀ ਦੱਬ ਕੇ ਰੱਖਤਾ ਇਹਨਾਂ ਨੇ। ਇਹ ਇਹ ਤਾਂ ਮਨਜ਼ੂਰ ਨਹੀਂ ਹੋਊਗਾ ਕਦੇ ਵੀ, ਕਦੇ ਸਿੱਖ ਝੁਕੂਗਾ ਨਹੀਂ ਇਹਨਾਂ ਦੇ ਥੱਲੇ। ਤੇ ਇਹ ਤਾਂ ਸਿੱਧਾ ਫਰੰਟ ਸਾਡੇ ਖਿਲਾਫ ਖੜਾ ਕੀਤਾ। ਪਰ ਚਲੋ ਹੁਣ ਜੇ ਆਪਣੇ ਕੋਲੇ ਅੱਜ ਤਾਕਤ ਨਹੀਂ ਹੈ, ਸਿੱਖ ਕੌਮ ਨੇ ਆਮ ਪਾਰਟੀ ਨੂੰ ਤਾਕਤ ਦਿੱਤੀ ਹੈ, ਬਾਦਲ ਦਲੀਆਂ ਨੂੰ ਦਿੱਤੀ ਹੈ, ਤਾਂ ਕਿਸੇ ਨਾ ਕਿਸੇ ਵੇਲੇ ਕੌਮ ਸੋਚੂਗੀ ਕਿ ਤਾਕਤ ਕਿੱਥੇ ਜਾਣੀ ਚਾਹੀਦੀ ਹੈ ਤੇ ਕਿਹੜੇ ਇਹਦੇ ਹੱਕਦਾਰ ਹੈਗੇ ਆ ਜਿਹੜਾ ਕੌਮ ਦੀ ਗੱਲ ਕਰ ਸਕੇ।
ਤੁਹਾਨੂੰ ਦੱਸ ਦਈਏ ਕਿ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ
ਭਾਜੀ ਥੋੜਾ ਮਾੜਾ ਪਿੱਛੇ ਜਾਓ।
ਭਾਈ ਕੁਲਵੰਤ ਸਿੰਘ ਰਾਊਕੇ ਸਾਹਿਬ ਨੂੰ ਮਿਲਣ ਲਈ ਆਏ ਸੀ, ਜਿਨ੍ਹਾਂ ਨੂੰ ਸੀਆਈਏ ਸਟਾਫ ਮੋਗਾ ਦੇ ਵਿੱਚ ਰੱਖਿਆ ਗਿਆ ਹੈ ਤੇ ਅੱਜ ਸਰਦਾਰ ਮਾਨ ਸਾਹਿਬ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ ਤੇ ਉਹ ਇਸ ਵਿੱਚ ਵੇਲੇ ਸੀਆਈਏ ਸਟਾਫ ਮਹਿਣਾ ਦੇ ਅੱਗੇ ਪ੍ਰੈਸ ਨਾਲ ਗੱਲ ਕਰ ਰਹੇ ਹਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੂੰ ਅੱਜ
ਮੇਰਾ ਕਿਵੇਂ ਲੈ ਲਓ?
ਮਿਲਣ ਨੇ
ਬਾਪੂ ਜੀ ਚਲਾ ਲੈਣੀ ਆ ਅਸੀਂ। ਇਹ ਵਾਧੂ ਆ ਜੀ। ਹਾਂਜੀ। ਇਸ ਤੋਂ ਬਿਨਾਂ ਵੀ ਆਪਣੇ ਵਾਲੇ ਹੈਗੇ, ਹੋਰ ਚੈਨਲ ਬਹੁਤ ਹੈਗੇ ਆ, ਇਹਦੇ ਤੇ ਵੀ ਚਲਾਵਾਂਗੇ ਬਾਪੂ ਜੀ।
ਨਾ, ਆਪ ਹੀ ਤਾਂ ਦੇਖੋ ਨਾ,
ਕੋਈ ਗੱਲ ਨਹੀਂ।
ਉੱਥੇ ਭੇਜ ਦੇਣਗੇ।
ਕਰ ਲਈਏ।
ਸਰ, ਅੱਜ ਕੁਲਵੰਤ ਸਿੰਘ ਨੂੰ ਮਿਲਣ ਵਾਸਤੇ ਆਏ ਸੀਗੇ, ਗਏ ਹੋ, ਕੋਈ ਗੱਲਬਾਤ ਹੋਈ ਸਰ?
ਨਹੀਂ, ਗੱਲਬਾਤ ਨਹੀਂ ਹੋ ਸਕੀ ਜੀ। ਮੈਂ ਅੰਦਰ ਤਾਂ ਜਾ ਆਇਆ ਤੇ ਇੰਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਠ ਕੇ ਆਏ ਹਾਂ। ਉਹਨਾਂ ਨੇ ਚਾਹ ਵੀ ਪਿਆਈ ਹੈ, ਕੌਫੀ ਵੀ ਪਿਆਈ ਹੈ, ਪੂਰਾ ਸਤਿਕਾਰ ਕੀਤਾ, ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਕਿ ਕੋਈ ਇਹਨਾਂ ਨੂੰ ਮਿਲ ਨਹੀਂ ਸਕਦਾ, ਪੈਰੋਲ ਦੇ ਉੱਤੇ ਆਏ ਹੋਏ ਹੈ, ਇਹ ਸਿਰਫ ਪੁਲਿਸ ਦੀ ਕਸਟਡੀ ਦੇ ਵਿੱਚ ਰਹਿਣਗੇ। ਕਿ ਜਦੋਂ ਪੈਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾਂ ਨੂੰ ਬੇਲ ਦਿੱਤੀ ਜਾਂਦੀ ਹੈ, ਪੈਰੋਲ ਦਿੱਤੀ ਜਾਂਦੀ ਹੈ, ਉਹ ਇੱਕ ਇੱਕ ਸਾਲ ਦੀ ਪੈਰੋਲ ਦੇ ਕੇ ਉਹ ਆਪਣੇ ਘਰੇ ਰਹਿੰਦੇ ਹੈ। ਜਿਵੇਂ ਸਰਸੇ ਸਾਧ ਰਾਮ ਰਹੀਮ ਨੂੰ ਪੈਰੋਲ ਦਿੰਦੇ ਹੈ, ਉਹਦੇ ਨਾਲ ਵੀ ਮੁਲਾਕਾਤ ਥਾਂ ਲੋਕੀ ਕਰਦੇ ਹੈ, ਖੁੱਲ੍ਹਾ ਫਿਰਦਾ ਤੁਰਦਾ ਹੈ। ਇਹ ਕੋਈ ਸਿੱਖ ਕੌਮ ਦੇ ਉੱਤੇ ਕੋਈ ਨਵਾਂ ਸਖਤੀ ਇਸ ਹਕੂਮਤ ਮੋਦੀ ਸਰਕਾਰ ਨੇ, ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ, ਜਿਹੜਾ ਕਿ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕੁਲਵੰਤ ਸਿੰਘ ਜੀ ਨੂੰ, ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਿਲਾ ਦਈਏ। ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ ਕੰਬਲ ਵਗੈਰਾ ਹੀਟਰ ਦਿੱਤਾ, ਥੱਲੇ ਦਿੱਤੇ ਹੋਏ ਹੈ। ਮੈਂ ਪੁੱਛਿਆ ਕਿ ਅਖਬਾਰ ਵੀ ਮਿਲਣਾ, ਕਹਿੰਦੇ ਅਖਬਾਰ ਵੀ ਮਿਲਦੇ ਹੈ। ਸਾਹਿਬ ਮੈਂ ਤੁਹਾਨੂੰ ਹੁਕਮ ਨਹੀਂ ਹੈ ਤੁਹਾਨੂੰ ਮਿਲਣ ਨਹੀਂ ਦੇਣਾ। ਹੁਣ ਪਹਿਲਾਂ ਅਸੀਂ ਅਪਲਾਈ ਕੀਤਾ ਸੀਗਾ ਅੰਮ੍ਰਿਤਸਰ ਦੇ ਡੀਸੀ ਨੂੰ, ਕਿਉਂ ਕਰਕੇ ਉਸ ਨੇ ਡਿਬਰੂਗੜ੍ਹ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ। ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ। ਫਿਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਸ਼ਨ ਹੁੰਦਾ ਹੈ, ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਂ ਲੈਫਟੀਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਪੁੱਛਿਆ ਕਿ ਤਿਹਾੜ ਜੇਲ੍ਹ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਜ਼ਾਰਾ ਸਾਹਿਬ ਹੈਗੇ ਹੈ, ਕਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਿਕ ਸਾਹਿਬ ਹੈਗੇ ਹੈ, ਸ਼ਬੀਰ ਸ਼ਾਹ ਹੈ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਉੱਥੇ ਵੀ ਨੰਨਾ ਪੈ ਜਾਂਦਾ, ਕਹਿੰਦੇ ਨਹੀਂ ਮਿਲ ਸਕਦੇ ਹੈਗੇ, ਜਦ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹਾਂ। ਫਿਰ ਅਸੀਂ ਕਸ਼ਮੀਰ ਨੂੰ ਗਏ, ਕਸ਼ਮੀਰ ਵੀ ਸਾਨੂੰ ਤਿੰਨ ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇੰਨਾ ਅਸੀਂ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਹੈ ਕਿ ਕੈਨੇਡਾ ਦੇ ਵਿੱਚ ਨਿੱਜਰ ਸਾਹਿਬ ਨੂੰ ਅਸੈਸੀਨੇਟ ਮਾਰ ਦਿੱਤਾ ਹੈ, ਰਿਪੁਦਮਨ ਸਿੰਘ ਮਲਿਕ ਨੂੰ ਮਾਰ ਦਿੱਤਾ ਹੈ। ਇਸ ਸਰਕਾਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰॉ ਜਿਹੜਾ ਖੁਫੀਆ ਮਹਿਕਮਾ ਹੈਗਾ, ਆਈ ਬੀ ਜਿਹੜਾ ਖੁਫੀਆ ਮਹਿਕਮਾ ਹੈ, ਮਿਲਟਰੀ ਇੰਟੈਲੀਜੈਂਸ ਹੈ, ਇਹ ਸਾਰਿਆਂ ਨੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਲਿਸਤਾਨੀ ਹੈਗੇ ਹੈ, ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ। ਰਿਪੁਦਮਨ ਸਿੰਘ ਮਲਿਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਵਿੱਚ, ਫਿਰ ਯੂਕੇ ਬਰਤਾਨੀਆ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਨੇ ਨੂੰ ਮਾਰ ਦਿੱਤਾ ਹੈਗਾ ਜ਼ਹਿਰ ਦੇ ਕੇ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰ ਦਿੱਤਾ ਹੈਗਾ, ਹੁਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਤਾਂ ਮੇਰਾ ਮਤਲਬ ਹੈ ਇਹ ਕਿਵੇਂ ਚੱਲੂਗਾ ਕਿ ਇਹ ਖਾਲਿਸਤਾਨ ਤਾਂ ਸਾਰੇ ਸਿੱਖ ਹੁਣ ਕਹਿੰਦੇ ਆ ਸਾਨੂੰ ਖਾਲਿਸਤਾਨ ਚਾਹੀਦਾ, ਕਿੰਨੇ ਕੁ ਨੂੰ ਮਾਰ ਲੈਣਗੇ? ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉਨਾ ਅਸੀਂ ਉੱਭਰਾਂਗੇ। ਹੁਣ ਮੁਸਲਮਾਨਾਂ ਨੂੰ ਮਾਰ ਰਹੇ ਹੈ, ਜਿਵੇਂ ਇਹ ਬੀਬੀ ਬਾਨੋ ਦੇ ਕਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ ਪੰਦਰਾਂ ਅਗਸਤ ਦੋ ਹਜ਼ਾਰ ਤਿੰਨ ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ, ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੱਟੀ। ਸਾਡੇ ਬੱਤੀ ਬੱਤੀ ਸਾਲਾਂ ਦੇ ਸਿੱਖ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਫਿਰ ਫਾਂਸੀ ਦੀ ਹੁਕਮ ਹੋ ਰਹੀ ਹੈ, ਕੀ ਗੱਲ ਅੱਗੇ ਨਹੀਂ ਚੱਲ ਰਹੀ? ਨਾ ਇਹ ਬਾਦਲ ਦਲੀਏ ਕਰ ਰਹੇ ਹੈ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰ ਰਹੇ ਹੈ, ਨਾ ਐਸ ਜੀ ਪੀ ਸੀ ਕਰ ਰਹੀ ਹੈ, ਇਹ ਸਿਰਫ ਅਕਾਲੀ ਦਲ ਅੰਮ੍ਰਿਤਸਰ। ਅਸੀਂ ਜਿੰਨਾ ਕੁਝ ਹੋ ਸਕਦਾ ਹੈ, ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ, ਇੱਕ ਐਮਪੀ ਬਣਾਇਆ, ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਆਵੇ ਕਿ ਅਸੀਂ ਹੁਣ ਮੁਸੀਬਤ ਦੇ ਵਿੱਚ ਹੈਗੇ ਹਾਂ। ਤੇ ਇਸ ਤਰ੍ਹਾਂ ਜਿਵੇਂ ਇਜਾਜ਼ਤ ਨਹੀਂ ਦਿੰਦੇ, ਕਰਦੇ ਨਹੀਂ ਹੈ, ਇਹ ਤਾਂ ਇਹ ਬੁੱਝੜਪੁਣਾ ਹੈਗਾ ਕਿ ਮੁਸਲਮਾਨਾਂ ਨੂੰ ਮਾਰ ਦਿਓ ਤੇ ਹਿੰਦੂਤਵਾ ਦੇ ਵੋਟ ਲੈ ਲਓ, ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦਿਓ, ਇੱਥੇ ਡੱਕ ਦਿਓ, ਡਿਬਰੂਗੜ੍ਹ ਦੇ ਵਿੱਚ ਉਹਨਾਂ ਨੂੰ ਕੈਦ ਕਰ ਦਿਓ ਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ। ਹੁਣ ਵੋਟ ਕਰਕੇ ਸਿੱਖ ਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦੇਈ ਜਾਣਾ, ਮੈਂ ਤਾਂ ਨਹੀਂ ਸਮਝਦਾ ਕਿ ਇਹ ਕੋਈ ਜਮਹੂਰੀਅਤ ਦਾ ਅਸੂਲ ਹੈਗਾ। ਤੇ ਇਹੀ ਮੋਦੀ ਸਾਹਿਬ ਕਰ ਰਹੇ ਆ, ਹੁਣ ਹੋਰ ਤਾਂ ਕੁਛ ਨਹੀਂ ਹੈ। ਹੁਣ ਨਵੀਂ ਚੀਜ਼ ਹੈ ਕਿ ਪੰਦਰਾਂ ਹਜ਼ਾਰ ਕਰੋੜ ਰੁਪਈਆ ਰਾਮ ਮੰਦਿਰ ਜਿਹੜਾ ਬਾਬਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ, ਉਹਦੇ ਤੇ ਪੰਦਰਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਮੋਦੀ ਸਾਹਿਬ ਖਰਚ ਕਰ ਰਹੇ ਆ ਅਯੋਧਿਆ ਮੰਦਿਰ ਦੇ ਉੱਤੇ। ਮੰਦਿਰ ਦੇ ਉੱਤੇ ਖਰਚ ਹੋਣਾ ਚਾਹੀਦਾ, ਮੈਂ ਸਾਨੂੰ ਕੋਈ ਉਹਦੇ ਵਿੱਚ ਨਹੀਂ ਹੈ, ਪਰ ਮੇਰਾ ਮਤਲਬ ਕਿਸੇ ਦੀ ਧਾਰਮਿਕ ਜਗ੍ਹਾ ਮਸਜਿਦ ਨੂੰ ਤਾਂ ਤੋੜ ਕੇ ਭੰਨ ਕੇ ਉਹਦੇ ਉੱਤੇ ਮੰਦਿਰ ਬਣਾਉਣੇ, ਇਹ ਤਾਂ ਬੁੱਝੜਪੁਣਾ ਹੈਗਾ। ਇਹ ਤਾਂ ਕੋਈ ਮੇਰਾ ਮਤਲਬ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ। ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਪੇਚੇ ਪੈ ਗਏ ਆ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ। ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ, ਫਿਰ ਹੁਣ ਜਿੰਨੇ ਵੀ ਆਪਣਾ ਇੰਡੀਅਨ ਓਸ਼ਨ ਹੈ, ਇਹ ਅਰਬ ਦਾ ਸਮੁੰਦਰ ਹੈ, ਜਿਹੜੀਆਂ ਇਹ ਟ੍ਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਆ ਬਾਹਰ ਦੇ ਮੁਲਕਾਂ ਚੋਂ, ਉਹ ਸਾਰੇ ਲੰਘਦੇ ਆ ਮੁਸਲਮਾਨਾਂ ਦੇ ਦੇਸ਼ਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਆ। ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਆ ਸਮਾਨ ਲੈ ਕੇ, ਉਹਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਆ। ਹੁਣ ਮੈਂ ਇਹ ਵੀ ਪੜ੍ਹਿਆ ਕਿ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਕਿ ਇਹ ਜਿਹੜੇ ਇਹ ਜਹਾਜ਼ਾਂ ਤੇ ਇੰਡੀਆ ਦਾ ਸਮਾਨ ਆਉਂਦਾ, ਜਿਹੜਾ ਇਹ ਵਪਾਰ ਹੁੰਦਾ, ਉਸ ਦੀ ਹਿਫਾਜ਼ਤ ਦੇ ਲਈ ਵੱਡੇ ਵੱਡੇ ਜਹਾਜ਼ ਭੇਜ ਰਹੇ ਆ ਮਿਲਟਰੀ ਦੇ, ਨੇਵੀ ਦੇ। ਉਹਨਾਂ ਦਾ ਕੀ ਫਾਇਦਾ ਹੈਗਾ? ਉਹਨਾਂ ਨੇ ਤਾਂ ਇਹ ਮਿਸਾਈਲ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਮੋਢੇ ਤੋਂ ਰੱਖ ਕੇ ਚੱਲ ਪੈਂਦੇ ਹੈ, ਉਹਨਾਂ ਕੋਲੇ ਡਰੋਨਸ ਹੈਗੇ ਹੈ। ਉਹ ਕਿਵੇਂ ਹੁਣ ਮੇਰਾ ਮਤਲਬ ਹੈ ਕਿ ਜੇ ਹਿੰਦੂ ਤੇ ਮੁਸਲਮਾਨ ਦੀ ਸਾਰੇ ਪੱਧਰ ਦੇ ਉੱਤੇ ਲੜਾਈ ਹੋ ਪਈ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜਿਹੀ ਪਾਲਿਸੀ ਇਹ ਕਿਵੇਂ ਚੱਲੂਗੀ? ਹੁਣ ਜੇ ਫੋਰਨ ਮਿਨਿਸਟਰ ਆਪਣੇ ਜੈ ਸ਼ੰਕਰ ਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦੇਤੀ ਹੈ ਕਿ ਤੁਹਾਨੂੰ ਜਦੋਂ ਦਾ ਨਿੱਜਰ ਮਾਰਿਆ, ਸ਼ਹੀਦ ਕੀਤਾ, ਉਸ ਤੋਂ ਬਾਅਦ ਵਿਦੇਸ਼ੀ ਵਜ਼ੀਰ ਨੂੰ ਜ਼ੈਡ ਸਿਕਿਉਰਿਟੀ ਦੇਤੀ ਹੈ। ਤੇ ਕਿਉਂ ਕਰਕੇ ਇਹਨਾਂ ਦੇ ਜਿੰਦੇ ਲੱਗ ਗਏ ਹੈ।
ਬਾਹਰ ਦੇ ਮੁਲਕਾਂ 'ਚ ਜਾ ਨਹੀਂ ਸਕਦੇ, ਬਰਤਾਨੀਆ 'ਚ ਨਹੀਂ ਜਾ ਸਕਦੇ, ਅਮਰੀਕਾ 'ਚ, ਕੈਨੇਡਾ 'ਚ, ਆਸਟ੍ਰੇਲੀਆ 'ਚ ਨਹੀਂ ਜਾ ਸਕਦੇ। ਹੁਣ ਛੱਬੀ ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ, ਰਿਪਬਲਿਕ ਡੇ ਹੁੰਦਾ। ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਆਉਣਾ ਸੀ ਛੱਬੀ ਤਰੀਕ ਨੂੰ ਐਤਕੀ, ਉਹਨਾਂ ਨੇ ਕੈਂਸਲ ਕਰਤਾ ਕਿ ਅਸੀਂ ਨਹੀਂ ਹਿੰਦੁਸਤਾਨ ਦੇ ਰਿਪਬਲਿਕ ਡੇ ਤੇ ਆਉਣਾ। ਤੇ ਨਾਲ ਹੀ ਫੇਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡ, ਕਿ ਜਿਹੜੀ ਲੜਾਈ ਹੋ ਰਹੀ ਹੈ ਕੁਆਡ ਦੀ, ਚੀਨ ਦੀ ਤੇ ਇੰਡੀਆ ਦੀ, ਤੇ ਚੀਨ ਨੂੰ ਚੈੱਕ ਕਰਨਾ ਹੈ। ਕੁਆਡ ਦੀ ਮੀਟਿੰਗ ਦਿੱਲੀ ਦੇ ਵਿੱਚ ਛੱਬੀ ਤਰੀਕ ਜਾਂ ਸਤਾਈ ਤਰੀਕ ਨੂੰ ਆਉਣੀ ਸੀਗੀ, ਪਰ ਜਿਹੜੇ ਕੁਆਡ ਦੇ ਮੈਂਬਰ ਨੇ, ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ, ਜਾਪਾਨ ਦਾ ਪ੍ਰਾਈਮ ਮਿਨਿਸਟਰ, ਦੋਨਾਂ ਨੇ ਕੈਂਸਲ ਕਰਤੇ ਕਿ ਅਸੀਂ ਨਹੀਂ ਜਾਣਾ ਕੁਆਡ ਦੀ ਮੀਟਿੰਗ 'ਚ। ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ, ਡਿਫੈਂਸ ਦਾ ਇਹ ਮਸਲਾ ਹੈ, ਉਹ ਵੀ ਟੁੱਟ ਗਿਆ। ਫਿਰ ਇਹ ਮੇਰਾ ਮਤਲਬ ਕਿਵੇਂ ਲੜਨਗੇ ਕਿਸੇ ਦੇ ਨਾਲ? ਨਾ ਇਹਨਾਂ ਦੀ ਇਹ ਨਾਗਿਆਂ ਨਾਲ ਬਣਦੀ ਹੈ, ਨਾ ਮੀਜ਼ੋ ਨਾਲ ਬਣਦੀ ਹੈ, ਨਾ ਅਸਾਮੀਆਂ ਨਾਲ ਬਣਦੀ ਹੈ, ਨਾ ਬੰਗਾਲੀਆਂ ਨਾਲ ਬਣਦੀ ਹੈ, ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਹੈ, ਇੱਧਰ ਸਿੱਖ ਬਾਰਡਰ ਤੇ ਬੈਠੇ ਹੈ ਸਿੱਖਾਂ ਨਾਲ ਬਣਦੀ ਹੈ। ਮੇਰਾ ਮਤਲਬ ਹੈ ਇਹ ਜਾਣਗੇ ਕਿੱਥੇ ਫਿਰ? ਇਹਨਾਂ ਨੂੰ ਸੋਚਣਾ ਚਾਹੀਦਾ ਕਿ ਆਹ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਹੈ ਤੇ ਉਹ ਤਾਂ ਦੋ ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸਹੂਲਤਾਂ ਮਿਲੀਆਂ ਨਹੀਂ ਮਿਲੀਆਂ। ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਕਿ ਅਸੀਂ ਡਿਬਰੂਗੜ੍ਹ ਜਾ ਨਹੀਂ ਸਕਦੇ? ਸੋ ਇਹੋ ਜਿਹਾ ਕੰਮ ਜਿਵੇਂ ਮੱਸਾ ਰੰਗੜ ਕਰ ਰਿਹਾ ਸੀਗਾ, ਇਹ ਤਾਂ ਮੱਸਾ ਰੰਗੜ ਦਾ ਰਾਜ ਤਾਂ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ, ਅਸੀਂ ਨਹੀਂ ਬਰਦਾਸ਼ਤ ਕਰਨਾ।
ਮਾਨ ਸਾਹਿਬ, ਪਤਾ ਲੱਗਿਆ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਘੇਰੇ 'ਚ ਹੀ ਮਿਲਾਇਆ ਗਿਆ ਹੈ ਕੁਲਵੰਤ ਸਿੰਘ ਨੂੰ, ਉੱਥੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਦੀ ਨਾਲ।
ਸਾਰਾ ਕੁਛ ਕਰੀ ਜਾਂਦੇ ਆ ਜੀ, ਪਤਾ ਨਹੀਂ ਸਿੱਖਾਂ ਦੇ ਨਾਲ ਕਾਹਦਾ ਬੈਰ ਇਹਨਾਂ ਨੇ ਕੱਢਣਾ ਹੈਗਾ। ਤੇ ਮੈਂ ਤਾਂ ਸਿੱਖਾਂ ਨੂੰ, ਮੇਰਾ ਮਤਲਬ ਮੇਰੇ ਬਜ਼ੁਰਗ ਸਰਦਾਰ ਜੋਗਿੰਦਰ ਸਿੰਘ ਮਾਨ, ਉਹ ਵੀ ਉੱਨੀ ਸੌ ਸੈਂਤੀ ਦੇ ਵਿੱਚ ਐਮ ਐਲ ਏ ਬਣੇ ਸੀਗੇ, ਸਾਰਾ ਕੁਝ ਬਣੇ ਸੀਗੇ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾਂ ਨੇ ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣ ਦੇ ਵਿੱਚ ਆਪਣੀਆਂ ਜਾਨਾਂ ਦੇ ਦਿੱਤੀਆਂ। ਮੇਰਾ ਜਦੋਂ ਅੰਗਰੇਜ਼ ਇੱਥੇ ਸੀ ਉਦੋਂ ਹਿੰਦੂ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀਗੇ, ਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀਗੀ। ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੋ ਗਏ, ਤੇ ਜਿਹੜੇ ਇੰਡੀਆ 'ਚ ਹੈ ਅਸੀਂ ਹਿੰਦੂ ਦੇ ਗੁਲਾਮ ਹੋ ਗਏ। ਤਾਂ ਮੇਰਾ ਮਤਲਬ ਹੈ ਸਿੱਖਾਂ ਦੀ ਮੱਤ ਕਿੱਥੇ ਗਈ ਕਿ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ। ਹੁਣ ਤੁਸੀਂ ਦੱਸੋ ਮੇਰੇ ਨਾਲ ਇੱਥੇ ਚਲੇ ਜਾਓ, ਦਸ ਮੁੰਡੇ ਆ ਜਾਣਗੇ ਕਿ ਜੀ ਅਸੀਂ ਵਲੈਤ ਜਾਣਾ ਹੈ, ਸਾਡੀ ਫੋਟੋ ਤੁਸੀਂ ਹੁਣ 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 ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਕਿਉਂ ਜਾ ਰਹੇ? ਪਹਿਲਾਂ ਉਹਨਾਂ ਨੂੰ ਕੱਢਿਆ ਕਿਉਂ? ਫੇਰ ਇਹ ਹੁਣ ਆਪਾਂ ਗੁਲਾਮ ਕਿਉਂ ਬਣੇ ਆ ਹਿੰਦੂਆਂ ਦੇ? ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਆ। ਤੇ ਜੇ ਹਿੰਦੂ, ਮੁਸਲਮਾਨ ਤੇ ਸਿੱਖ ਅੰਗਰੇਜ਼ਾਂ ਦਾ ਗੁਲਾਮ ਸੀ, ਤਾਂ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀ। ਹੁਣ ਆਪਾਂ ਬਰਾਬਰ ਹੀ ਨਹੀਂ ਰਹੇ। ਕੋਈ ਨਾ ਕੋਈ ਤਾਂ ਸਿੱਖਾਂ ਨੂੰ ਸੋਚਣਾ ਚਾਹੀਦਾ ਕਿ ਇਹ ਸਾਡਾ ਦਿਮਾਗ ਇੱਥੇ ਹੈ ਕਿ ਗੱਟਿਆਂ 'ਚ ਚਲਿਆ ਗਿਆ। ਅਜੇ ਵੀ ਇਹ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ, ਬਾਦਲ ਦਲੀਆਂ ਨੂੰ ਪਾ ਦਿਓ ਜੀ, ਕਾਂਗਰਸ ਨੂੰ ਵੋਟਾਂ ਪਾ ਦਿਓ। ਕੋਈ ਇਹ ਸਿਲਸਿਲਾ ਹੀ ਨਹੀਂ ਹੈ। ਕੌਮੀਅਤ ਜਿਹੜੀ ਹੈ ਸਾਡੀ ਸਿੱਖਾਂ ਦੀ, ਉਹ ਕਦੋਂ ਸਹੀ ਸਲਾਮਤ ਹੋਊਗੀ ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ? ਇੱਥੇ ਆ ਦੇਖੋ, ਬੂਹੇ ਦੇ ਅੱਗੇ ਖੜੇ ਜਿਵੇਂ ਪਤਾ ਨਹੀਂ ਕਿਹੜੇ ਇਹ ਪਤਾ ਨਹੀਂ ਕਿਹੜੇ ਇਹ ਪਾਕਿਸਤਾਨ ਦਾ ਬੂਹਾ ਹੈ ਜਾਂ ਚੀਨ ਦਾ ਬੂਹਾ ਹੈ। ਬੂਹਾ ਆਪਣਾ ਹੈਗਾ ਇਹ ਮੋਗੇ ਦਾ, ਜਿੱਥੋਂ ਦੇ ਅਸੀਂ ਜੰਮਪਲ ਹੈਗੇ ਆ, ਜਿੱਥੇ ਸਾਡੀ ਧਰਤੀ ਹੈ, ਤੇ ਬੂਹੇ ਬੰਦ ਕੀਤੇ ਬੈਠੇ ਆ।